السلام علیکم ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਨੇ ਆਂ ਤੁਸੀਂ ਬਿਲਕੁਲ ਵਧੀਆ ਹੋਵੋਗੇ। ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਅਸੀਂ ਅੱਜ ਗੱਲ ਕਰਾਂਗੇ, ਖਾਲਿਸਤਾਨੀਆਂ ਨੇ ਦਿੱਤਾ ਧਰਨਾ ਇੰਡੀਅਨ ਅੰਬੈਸੀ ਦੇ ਸਾਹਮਣੇ। US ਦੇ ਵਿੱਚ ਇਹ ਇੰਡੀਅਨ ਐਮਬੈਸੀ ਜਿਹੜੀ ਹੈ, ਇਹਦੇ ਸਾਹਮਣੇ ਸਿੱਖਾਂ ਨੇ ਬਹੁਤ ਵੱਡਾ ਧਰਨਾ ਦਿੱਤਾ ਹੈ, ਪ੍ਰੋਟੈਸਟ ਕੀਤਾ ਹੈ। ਇੱਥੇ ਮੋਦੀ ਨੂੰ ਕੀ ਕਿਹਾ ਹੈ, ਇੱਥੇ ਅਸੀਂ ਨਾਲ ਗੱਲ ਕਰਾਂਗੇ ਸੁਰਿੰਦਰਾ ਮਿੱਠੂ ਦੀ। ਇਹਨੇ ਇਹ ਖਾਸ ਤੌਰ ਤੇ ਇਹ ਜਿਹੜਾ ਧਰਨਾ ਹੈ, ਇਹਨੂੰ ਆਰਗੇਨਾਈਜ਼ ਕਰਵਾਇਆ ਹੈ। ਇੱਥੇ ਕੀ ਵੱਡਾ ਹੋਣ ਚੱਲਿਆ ਹੈ? ਇੱਥੇ ਲਾਈਕ ਖਾਲਿਸਤਾਨ ਦੇ ਹਵਾਲੇ ਤੋਂ ਆਲਰੇਡੀ ਜਿਹੜਾ ਹੈ 16 ਤਰੀਕ ਨੂੰ ਰੈਫਰੈਂਡਮ ਵੀ ਹੋਣ ਚੱਲਾ ਹੈ ਤੇ ਕਾਫੀ ਜ਼ਿਆਦਾ ਹਲਚਲ ਹੈ ਇਸ ਚੀਜ਼ ਨੂੰ ਲੈ ਕੇ। ਹਜੇ ਪਹਿਲੇ ਤੁਹਾਡੇ ਨਾਲ ਪੂਰੀ ਅਪਡੇਟ ਸ਼ੇਅਰ ਕਰਨੇ ਆ, ਜਾਣਕਾਰੀ ਹਾਸਲ ਕਰਨੇ ਆ। ਵੀਡੀਓ ਵੇਖਣ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਵੀ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ।
ਸਮੁੱਚੇ ਖਾਲਿਸਤਾਨੀਆਂ ਨੂੰ, ਗੁਰੂ ਦਾ ਓਟ ਆਸਰਾ ਲੈ ਕੇ ਚੱਲਣ ਵਾਲੇ, ਆਪਣੇ ਸਿਰਾਂ ਤੇ ਕਫਨ ਬੰਨ੍ਹ ਕੇ ਆਪਣੀ ਧਰਤੀ ਨੂੰ ਆਜ਼ਾਦ ਕਰਨ ਦੀ ਇੱਛਾ ਰੱਖਣ ਵਾਲੇ ਜਿੰਨੇ ਵੀ ਤੁਸੀਂ ਇੱਥੇ ਆਏ ਹੋ, ਮੈਂ ਸਾਰਿਆਂ ਨੂੰ ਗੱਜ ਕੇ ਫਤਿਹ ਬੁਲਾਉਣਾ। ਜਵਾਬ ਦਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲਾਂ ਤਕਨੀਕੀ ਨੇ। ਨੰਬਰ 1 ਗੱਲ ਇਹ ਹੈ ਕਿ ਅਸੀਂ ਜਿਸ ਥਾਂ ਤੇ ਖੜੇ ਆ, ਉਹ ਭਾਰਤੀ ਕੌਂਸਲ ਜਨਰਲ ਦਾ ਜਿਹੜਾ ਦਫ਼ਤਰ ਆ ਅਮਰੀਕਾ 'ਚ, ਉਹਦੇ ਸਾਹਮਣੇ ਖੜੇ ਆ। ਇਹ ਇਸ ਗੱਲ ਦਾ ਸੂਚਕ ਹੈ ਕਿ ਜਿਹੜੀ ਅਗਲੀ ਸਾਡੀ ਲੜਾਈ ਆ, ਉਹਦਾ ਜਿਹੜਾ ਮੈਦਾਨੇ ਜੰਗ ਆ, ਅਸੀਂ ਨਿਰਧਾਰਤ ਕਰਾਂਗੇ। ਅਸੀਂ ਇਸ ਵੇਲੇ ਆਪਣੇ ਘਰ ਤੋਂ ਨਹੀਂ ਬੋਲ ਰਹੇ ਇੱਥੇ ਆ ਕੇ। ਅਸੀਂ ਉਸ ਧਰਤੀ ਤੇ ਉਸ ਥਾਂ ਦੇ ਸਾਹਮਣੇ ਖੜੇ ਆ ਜਿਹੜੀ ਧਰਤੀ ਨੂੰ ਉਹ ਆਪਣੀ ਮਲਕੀਅਤ ਸਮਝਦੇ ਨੇ। ਸੋ ਸਾਡੀ ਸਟੇਜ ਇਹ ਗੱਲਬਾਤ ਉਸ ਪੱਧਰ ਤੱਕ, ਉਹਨਾਂ ਲੋਕਾਂ ਤੱਕ ਪਹੁੰਚਾਉਣ ਲਈ ਜਿਹੜੀ ਸਟੇਜ ਹੈ, ਉਹ ਅਸੀਂ ਨਿਰਧਾਰਤ ਕੀਤੀ ਹੈ। ਤੇ ਜਿਹੜਾ ਮੈਦਾਨੇ ਜੰਗ ਹੋਊਗਾ ਅਗਲਾ ਬਣਨਾ, ਉਹ ਵੀ ਪਹਿਲਾਂ ਵਾਂਗੂ ਜਿਵੇਂ ਇਹਨਾਂ ਨੇ ਸ਼੍ਰੀ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ ਜਾਂ ਜੂਨ 84 ਤੋਂ ਬਾਅਦ ਝੂਠੇ ਪੁਲਿਸ ਮੁਕਾਬਲੇ ਤੇ ਨਵੰਬਰ 1984 ਦੇ ਵਿੱਚ ਇਹਨਾਂ ਨੇ ਸਿੱਖਾਂ ਦਾ ਕਤਲੇਆਮ ਕੀਤਾ, ਉਹ ਇਹਨਾਂ ਨੇ ਆਪਣੀ ਮਰਜ਼ੀ ਨਾਲ ਸਾਡੇ ਘਰਾਂ ਤੇ ਹਮਲੇ ਕਰਕੇ ਕੀਤਾ। ਪਰ ਜਿਹੜਾ ਅਗਲਾ ਮੈਦਾਨੇ ਜੰਗ ਹੈ, ਉਹ ਅਸੀਂ ਨਿਰਧਾਰਤ ਕਰਾਂਗੇ ਕਿ ਅਸੀਂ ਜੰਗ ਕਿੱਥੇ ਲੜਨੀ ਆ। ਤੇ ਇਹ ਜਿੰਨੇ ਵੀਡੀਓ ਕੈਮਰੇ ਲੱਗੇ ਹੋਏ ਨੇ, ਸਾਡੇ ਕੈਮਰਿਆਂ ਦੇ ਇਲਾਵਾ ਜਾਂ ਅੰਦਰੋਂ ਵੀ ਕੋਈ ਰਿਕਾਰਡਿੰਗ ਹੋ ਰਹੀ ਹੈ, ਉਹ ਇੱਕ ਮਾਧਿਅਮ ਆ। ਸਾਡੀ ਜਿਹੜੀ ਗੱਲ ਹੈ ਨਰਿੰਦਰ ਮੋਦੀ, ਅਮਿਤ ਸ਼ਾਹ ਤੇ ਅਜੀਤ ਡੋਵਲ ਤੱਕ ਤੇ ਜਿਹੜੀ ਭਾਰਤੀ ਡੀਪ ਸਟੇਟ ਆ ਉਹਦੇ ਤੱਕ ਪਹੁੰਚਾਉਣ ਲਈ। ਸੋ ਅਸੀਂ ਇੱਕ ਤਰ੍ਹਾਂ ਉਹਨਾਂ ਦੇ ਟੇਬਲ ਤੇ ਬੈਠੇ ਆ। ਇਹ ਟੇਬਲ ਤੇ ਬੈਠੇ ਨੇ ਉਹ ਸਾਡੇ ਸਾਹਮਣੇ।
ਸੋ ਜਿੰਨਾ ਪੈਸਾ ਉਹਨਾਂ ਨੇ ਸਾਡੀ ਲੀਡਰਸ਼ਿਪ, ਸਾਡੇ ਆਜ਼ਾਦੀ ਸੰਗਰਾਮੀਆਂ ਨੂੰ, ਆਜ਼ਾਦੀ ਘੁਲਾਟੀਆਂ ਨੂੰ ਮਾਰਨ, ਕਤਲ ਕਰਨ, ਉਹਨਾਂ ਦੇ ਖਿਲਾਫ ਸਾਜ਼ਿਸ਼ਾਂ ਰਚਣ ਦੇ ਉੱਤੇ ਖਰਚ ਕੀਤਾ, ਜਿੰਨਾ ਪੈਸਾ ਉਹ ਸਾਡੀ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਨਾਲ ਖਤਮ ਕਰਨ ਤੇ ਲਾ ਰਹੇ ਨੇ, ਜਿੰਨਾ ਪੈਸਾ ਉਹਨਾਂ ਨੇ ਸਿੱਖ ਦਿਖਾਈ ਦੇਣ ਵਾਲੇ, ਦਾੜ੍ਹੀਆਂ ਵਾਲੇ, ਪੱਗਾਂ ਵਾਲੇ ਸਾਡੇ ਅਖੌਤੀ ਲੀਡਰਾਂ ਨੂੰ ਖਰਚਣ ਤੇ ਲਾਇਆ, ਉਹ ਸਭ ਮਿੱਟੀ ਹੋ ਜਾਣਾ। ਭਾਈ ਡੋਵਲ, ਮੋਦੀ, ਉਹ ਸਭ ਮਿੱਟੀ ਹੋ ਜਾਣਾ, ਖਤਮ ਹੋ ਜਾਣਾ। ਇਹ ਇੱਕ ਘੰਟੇ 'ਚ ਸਾਰਾ ਸਾਫ਼ ਹੋ ਜਾਣਾ। ਜਿਹੜੇ ਸਾਡੇ ਵੀਰ ਸੋਚਦੇ ਵੀ ਨੇ ਨਾ ਉੱਥੇ ਕਿ ਆ ਭਈਏ ਇੰਨੇ ਆ ਗਏ ਜੀ ਉੱਥੇ, ਆ ਉੱਥੇ ਤਾਂ ਸਿੱਖ ਘੱਟ ਗਿਣਤੀ ਹੋ ਜਾਣੇ ਆ, ਜਾਂ ਇਸ ਤਰੀਕੇ ਦੀਆਂ ਕਦੇ-ਕਦੇ ਸਾਡੇ ਉਹ ਵੀਰ ਗੱਲਾਂ ਕਰਦੇ ਨੇ ਜਿਹੜੇ ਕਿਤੇ ਇਹਨਾਂ ਨੇ ਖਰੀਦੇ ਹੋਏ ਨੇ, ਨਿਊਯਾਰਕ ਦੇ ਵਿੱਚ ਬੈਠੇ ਨੇ, ਵਾਸ਼ਿੰਗਟਨ ਡੀਸੀ 'ਚ ਬੈਠੇ ਨੇ ਜਾਂ ਕਿਤੇ ਵੱਡੇ ਸ਼ਹਿਰਾਂ ਦੇ ਵਿੱਚ ਬੈਠੇ ਨੇ, ਵੱਖ-ਵੱਖ ਤਰ੍ਹਾਂ ਦੀਆਂ ਬਿਆਨਬਾਜ਼ੀਆਂ ਦਿੰਦੇ ਨੇ, ਇਹ ਖਰੀਦੇ ਹੋਏ ਝੋਲੀ ਚੁੱਕ। ਤਾਂ ਉਹ ਇਹ ਗੱਲ ਆਪਣੇ ਦਿਮਾਗ ਦੇ ਵਿੱਚੋਂ ਕੱਢ ਦੇਣ ਕਿ ਪੰਜਾਬ ਦੇ ਵਿੱਚ ਖਾਲਿਸਤਾਨ ਦੀ ਕੋਈ ਗੱਲ ਨਹੀਂ ਜਾਂ ਪੰਜਾਬ ਦੇ ਲੋਕ ਖਾਲਿਸਤਾਨ ਨਹੀਂ ਚਾਹੁੰਦੇ, ਕਿਉਂਕਿ ਜਿਸ ਦਿਨ ਐਲਾਨ ਹੋਣਾ, ਇੱਕ ਘੰਟੇ ਦੇ ਵਿੱਚ ਉਹਨਾਂ ਨੇ ਚੱਪਲਾਂ ਛੱਡ ਕੇ ਭੱਜਣਾ ਉੱਥੋਂ। ਤੇ ਸਿੱਖਾਂ ਦੇ ਵਿੱਚ ਇੰਨੀ ਤਾਕਤ ਹੈ ਅੱਜ ਵਿਸ਼ਵ ਪੱਧਰ ਦੇ ਉੱਤੇ ਕਿ ਜਿਸ ਵੇਲੇ ਐਲਾਨ ਹੋਇਆ ਕਿ ਖਾਲਿਸਤਾਨ ਇੱਕ ਆਜ਼ਾਦ ਸਿੱਖਾਂ ਦਾ ਸਥਾਨ ਹੈ, ਸਿੱਖ ਹੋਮਲੈਂਡ ਹੈ, ਤੇ ਸਿੱਖ ਉਸ ਘਰ ਦੇ ਵਿੱਚ ਆਪਣੀ ਧਾਰਮਿਕ ਤੇ ਰਾਜਨੀਤਿਕ ਜਿਹੜੀ ਆਜ਼ਾਦੀ ਹੈ ਉਹ ਹੁਣ ਮਾਣਨਗੇ, ਤੇ ਦੁਨੀਆ ਭਰ ਤੋਂ ਜਿਹੜੀਆਂ ਫਲਾਈਟਾਂ ਨੇ ਉਹ ਸਾਹਿਬ ਗੁਰੂ ਰਾਮਦਾਸ ਹਵਾਈ ਅੱਡੇ ਅੰਮ੍ਰਿਤਸਰ ਤੇ ਜਿਹੜੀਆਂ ਉਤਰਨਗੀਆਂ ਤੇ ਅਸੀਂ ਉੱਥੇ ਪਹੁੰਚਾਂਗੇ ਤੇ ਫੁੱਲਾਂ ਦੀ ਵਰਖਾ ਹੋਣੀ ਹੈ ਜਿੱਥੇ, ਤਾਂ ਉਹ ਸਿਰਫ 24 ਘੰਟੇ ਦੇ ਵਿੱਚ, ਸਿਰਫ 24 ਘੰਟੇ ਦੇ ਵਿੱਚ ਸਾਡੀ ਇੰਨੀ ਤਾਕਤ ਹੈ ਸਾਡੇ ਕੋਲ। ਮੈਂ ਸੁਨੇਹਾ ਦੇ ਰਿਹਾ ਸਿੱਧਾ ਮਿਸਟਰ ਡੋਵਲ, ਮਿਸਟਰ ਮੋਦੀ ਤੇ ਅਮਿਤ ਸ਼ਾਹ ਤੇ ਸਮੁੱਚੀ ਤੁਹਾਡੀ ਜਿਹੜੀ ਡੀਪ ਸਟੇਟ ਹੈ ਉਹਦੇ ਰਾਹੀਂ ਉਹਨੂੰ ਸੁਨੇਹਾ ਦੇ ਰਹੇ ਹਾਂ ਅਸੀਂ ਇਸ ਸਟੇਜ ਤੋਂ, ਇਹ ਟੇਬਲ ਤੋਂ, ਜਿਹੜੇ ਟੇਬਲ ਤੇ ਖੜੇ ਹੋ ਕੇ ਅਸੀਂ ਗੱਲ ਕਰ ਰਹੇ ਹਾਂ ਕਿ 24 ਘੰਟਿਆਂ ਦੇ ਵਿੱਚ ਅਸੀਂ 3 ਟ੍ਰਿਲੀਅਨ ਡਾਲਰ ਇਕੱਠੇ ਕਰਕੇ ਅਸੀਂ ਟੈਂਕ, ਐਂਟੀ ਏਅਰਕ੍ਰਾਫਟ ਮਿਜ਼ਾਈਲਾਂ ਤੇ ਉਹ ਸਾਰਾ ਸਾਜ਼ੋ ਸਮਾਨ ਅਸੀਂ ਤਿਆਰ ਕਰ ਸਕਦੇ ਹਾਂ। ਸਾਡੀ ਇਹ ਤਾਂ ਸਾਡੀ ਪਾਕਟ ਦੀ ਗੱਲ ਹੈ, ਅਸੀਂ ਜੇਬ ਦੇ ਤੌਰ ਦੇ ਉੱਤੇ ਇੰਨੇ ਸਮਰੱਥ ਹਾਂ। ਹੁਣ ਸਾਡੀ ਮਾਨਸਿਕ ਅਵਸਥਾ ਦੇਖੋ ਮਿਸਟਰ ਡੋਵਲ, ਸਾਡੀ ਮਾਨਸਿਕ ਅਵਸਥਾ ਦੇਖੋ ਕਿ ਸਾਡੇ ਕੋਲ ਇਹ ਚੀਜ਼ਾਂ ਨਾ ਵੀ ਹੋਣ, ਅਸੀਂ ਜੇਬ ਤੋਂ ਮਸਤਾਨੇ ਵੀ ਹੋਈਏ, ਅਸੀਂ ਢਿੱਡੋਂ ਭੁੱਖੇ ਵੀ ਹੋਈਏ, ਅਸੀਂ ਫੇਰ ਵੀ ਆਖਰੀ ਦਮ ਤੱਕ ਆਪਣੇ ਖੂਨ ਦਾ ਜਿਹੜਾ ਆਖਰੀ ਕਤਰਾ ਵੀ ਹੈ ਨਾ, ਆਖਰੀ ਸਾਹ ਵੀ ਹੈ, ਅਸੀਂ ਉਦੋਂ ਤੱਕ ਜਿਹੜਾ ਤੁਹਾਡਾ ਅਖੌਤੀ ਤਥਾ ਕਥਿਤ ਜਿਹੜਾ ਵਿਸ਼ਵ ਗੁਰੂ ਹੋਣ ਦਾ ਇੱਕ ਭਰਮ ਹੈ ਨਾ, ਸਾਡਾ ਇੱਕ ਸਿੱਖ ਵੀ, 1.25 ਲੱਖ ਸਿੱਖ ਵੀ ਉਸ ਭਰਮ ਨੂੰ ਤੋੜ ਸਕਦਾ। ਸਾਡੀ ਸਮੁੱਚੀ ਜਿਹੜੀ ਤਾਕਤ ਹੈ ਉਹ ਗੁਰੂ ਦਾ ਓਟ ਆਸਰਾ ਲੈ ਕੇ, ਗੁਰੂ ਦਾ ਜਿਹੜਾ ਸਿਰ ਤੇ ਮਿਹਰ ਭਰਿਆ ਹੱਥ ਹੈ ਉਹਨੂੰ ਲੈ ਕੇ ਚੱਲਣ ਵਾਲੀ ਹੈ। ਤੁਸੀਂ ਲੱਖਾਂ ਕੋਸ਼ਿਸ਼ਾਂ ਕੀਤੀਆਂ, 40 ਸਾਲਾਂ ਤੋਂ ਲਗਾਤਾਰ ਹਰ ਸਾਲ ਮੁਜ਼ਾਹਰੇ ਕੀਤੇ ਗਏ, ਇੱਥੇ ਪ੍ਰੋਟੈਸਟ ਹੋਏ, ਲੋਕਾਂ ਨੇ ਬੇਨਤੀਆਂ ਕੀਤੀਆਂ, ਮੈਮੋਰੈਂਡਮ ਦਿੱਤੇ, ਮੰਗ ਪੱਤਰ ਦਿੱਤੇ, ਤਰਲੇ ਲਏ, ਭੁੱਖ ਹੜਤਾਲਾਂ ਰੱਖੀਆਂ, ਤੁਹਾਡੇ ਕੰਨ ਤੇ ਜੂੰ ਨਹੀਂ ਸਰਕੀ। ਪਰ ਚੰਗਾ ਹੋਇਆ ਨਹੀਂ ਸਰਕੀ, ਕਿਉਂਕਿ ਅਸੀਂ ਆਪਣੇ ਘਰ ਦਾ ਕਬਜ਼ਾ ਲੈਣ ਲਈ, ਦੁਬਾਰਾ ਆਪਣੀਆਂ ਚਾਬੀਆਂ ਲੈਣ ਲਈ ਅਸੀਂ ਪੂਰੀ ਤਰ੍ਹਾਂ ਤਿਆਰ ਹਾਂ। ਤੇ ਹਰ ਸਿੱਖ, ਇਹ ਨਾ ਸੋਚੋ ਕਿ ਤੁਹਾਡਾ ਰਾਸ਼ਟਰਪਤੀ ਤੇ ਪ੍ਰਧਾਨ ਮੰਤਰੀ ਕੌਣ ਹੋਊਗਾ, ਹਰ ਸਾਡਾ ਸਿੱਖ, ਹਰ ਸਾਡੀ ਭੈਣ, ਹਰ ਸਾਡੀ ਬੀਬੀ ਰਾਸ਼ਟਰਪਤੀ ਦੇ ਅਹੁਦੇ ਦੇ ਬਰਾਬਰ ਹੈ। ਜਿੱਥੇ ਕਿਤੇ ਵੀ ਮੇਰੀ ਆਵਾਜ਼ ਜਾ ਰਹੀ ਹੈ, ਜਿਹੜੇ ਕਿਹੜੇ ਵੀ ਮੇਰੇ ਵੀਰ ਕੋਈ ਚਾਹ ਪੀ ਰਹੇ ਨੇ ਜਾਂ ਇਹ ਸਾਰੀ ਗੱਲਬਾਤ ਸੁਣ ਰਹੇ ਨੇ, ਜਿਨ੍ਹਾਂ ਤੱਕ ਕੰਨਾਂ ਤੱਕ ਪਹੁੰਚ ਰਹੀ ਹੈ, ਉਹ ਹਰ ਵੀਰ, ਹਰ ਭੈਣ ਸਾਡੇ ਜਰਨੈਲ ਨੇ ਤੇ ਮੇਰਾ ਉਹਨਾਂ ਲਈ ਸਤਿਕਾਰ ਆ। ਅਸੀਂ ਉਹਨਾਂ ਦੇ ਪੈਰਾਂ ਦੀ ਮਿੱਟੀ ਵਰਗੇ ਵੀ ਨਹੀਂ। ਸਾਡੇ ਲਈ ਸਮੁੱਚੀ ਕੌਮ, ਹਰ ਮਾਈ ਭਾਈ ਸਤਿਕਾਰ ਦਾ ਪਾਤਰ ਆ। ਤੇ ਜੇ ਹਰ ਜਿਹੜੇ ਸਟੇਜ ਦੇ ਉੱਤੇ ਖੜੇ ਨੇ ਜਾਂ ਸਾਡੇ ਲੀਡਰ ਨੇ, ਉਹ ਵੀ ਇਹੋ ਹੀ ਭਾਵ ਰੱਖਦੇ ਨੇ ਆਪਣੇ ਮਨਾਂ ਦੇ ਵਿੱਚ, ਜੇ ਸਾਡੇ ਅੰਦਰ ਸਾਡੇ ਭਾਈਚਾਰੇ ਦਾ, ਸਾਡੀਆਂ ਭੈਣਾਂ ਬੀਬੀਆਂ ਦਾ ਇੰਨਾ ਸਤਿਕਾਰ ਆ, ਤਾਂ ਤੁਸੀਂ ਸੋਚ ਲਓ ਇੱਟ ਨਾਲ ਇੱਟ ਨਹੀਂ ਖੜਕੂਗੀ, ਟੈਂਕ ਚੜਨਗੇ ਹੁਣ, ਤੇ ਟੈਂਕਾਂ ਦਾ ਬਦਲਾ ਟੈਂਕਾਂ ਨਾਲ ਹੀ ਲਿਆ ਜਾਊਗਾ। ਅਸੀਂ ਮਜ਼ਬੂਤ ਹਾਂ, ਮਜ਼ਬੂਤ ਰਹਿਣਾ, ਤੇ ਆਖਰੀ ਜਿਹੜੀ ਫਤਿਹ ਹੈ ਉਹ ਦਿੱਲੀ ਤੇ ਝੰਡਾ ਚੜਾ ਕੇ ਹੋਊਗੀ। ਤੇ ਹੁਣ ਮੈਂ ਵੀ ਅਖੀਰ 'ਚ ਆਪਣੇ ਵੱਲੋਂ ਵੀ ਇੱਕ ਖਾਲਿਸਤਾਨ ਦਾ ਜੈਕਾਰਾ ਗਜਾਊਂਗਾ, ਜ਼ਿੰਦਾਬਾਦ। ਫਿਰ ਡੋਵਲ ਦੇ ਕੰਨ ਪਾੜਨੇ ਚਾਹੀਦੇ ਨੇ ਇਸ ਜ਼ਿੰਦਾਬਾਦ ਨੂੰ।
ਕਿ ਇਹ ਕੋਟ ਤੁਸਾਂ ਵੇਖੀ ਏ। ਇੱਥੇ ਜੀ ਸਿੱਖਾਂ ਨੇ ਵੱਡਾ ਧਰਨਾ ਲਾਇਆ ਹੈ ਇੰਡੀਅਨ ਅੰਬੈਸੀ ਦੇ ਸਾਹਮਣੇ ਯੂਐਸ ਦੇ ਵਿੱਚ, ਤੇ ਨਾਲ 24 ਘੰਟੇ ਦੀ ਜਿਹੜੀ ਵਾਰਨਿੰਗ ਹੈ ਉਹ ਦਿੱਤੀ ਗਈ ਹੈ। ਕਿਹਾ ਗਿਆ ਹੈ ਕਿ ਅਸੀਂ ਇੱਥੇ ਜਦੋਂ ਜੰਗ ਕਰਨੀ ਹੈ, ਲੜਾਈ ਕਰਨੀ ਹੈ, ਆਪਣੇ ਹੱਕ ਵਾਸਤੇ ਲੜ ਪੈਣਾ ਹੈ, ਤੇ ਫਿਰ ਸਾਨੂੰ ਸਿਰਫ ਔਰ ਸਿਰਫ ਔਰ ਸਿਰਫ 24 ਘੰਟੇ ਦੀ ਜ਼ਰੂਰਤ ਹੈ, ਤੇ 24 ਘੰਟੇ ਦੇ ਵਿੱਚ ਅਸੀਂ ਇਹ ਫਾਈਟ ਇੰਝ ਲੜਾਂਗੇ ਕਿ ਤੁਹਾਡੀ ਸੋਚ ਹੈ। ਤੇ ਇੱਥੇ ਇਹਨਾਂ ਨੇ ਕਿਹਾ ਕਿ ਤੁਸੀਂ ਇਹ ਨਾ ਸੋਚੋ ਕਿ ਸਾਡੇ ਕੋਲ ਕੁਝ ਨਹੀਂ, ਸਾਡੇ ਕੋਲ ਇੰਨਾ ਪੈਸਾ ਹੈ ਕਿ ਅਸੀਂ ਆਰਾਮ ਨਾਲ ਜਿਹੜਾ ਹੈ ਆਪਣਾ ਪੂਰੇ ਵੈਪਨਸ, ਆਰਟਲਰੀ, ਹਰ ਤਰ੍ਹਾਂ ਦੀ ਜਿਹੜੀ ਚੀਜ਼ ਹੈ ਪੰਜਾਬ ਦੇ ਵਿੱਚ ਪਹੁੰਚਾ ਕੇ ਇੰਡੀਆ ਦੇ ਨਾਲ ਲੜਾਈ ਦਾ ਐਲਾਨ ਕਰਨ ਜਾਣ ਵਾਲੇ ਹਾਂ। ਇੱਥੇ ਮੋਦੀ ਨੂੰ ਇਹ ਵਾਰਨਿੰਗ ਦਿੱਤੀ ਗਈ ਹੈ ਕਿ ਸਾਨੂੰ ਇੰਨਾ ਹੌਲਾ ਨਾ ਲਵੋ। ਸਿੱਖਾਂ ਨੂੰ ਜਿਹਨੇ ਵੀ ਹੌਲਾ ਲਿਆ, ਉਹ ਹਮੇਸ਼ਾ ਜਿਹੜਾ ਹੈ ਘਾਟੇ 'ਚ ਰਿਹਾ ਹੈ। ਪਿੱਛੇ ਜਿੰਨੀਆਂ ਵੀ ਜੰਗਾਂ ਵੇਖੋ, ਉੱਥੇ ਸਿੱਖਾਂ ਨੇ ਬਹੁਤ ਜ਼ਿਆਦਾ ਬਹਾਦਰੀ ਦੀਆਂ ਜਿਹੜੀਆਂ ਮਿਸਾਲਾਂ ਨੇ ਉਹ ਕਾਇਮ ਕੀਤੀਆਂ ਨੇ, ਤੇ ਹਜੇ ਵੀ ਸਿੱਖ ਬਹਾਦਰੀ ਦੀ ਮਿਸਾਲ ਨੇ। ਤੇ ਸਿੱਖਾਂ ਨੂੰ ਜਿੱਥੇ ਵੀ ਲੜਨ ਦੀ ਮੌਕਾ ਲੱਭੇ, ਜਿੱਥੇ ਵੀ ਉਹਨਾਂ ਨੂੰ ਜ਼ਰੂਰਤ ਪਵੇ ਕਿ ਉਹਨਾਂ ਨੇ ਆਪਣੇ ਹੱਕ ਵਾਸਤੇ ਖਲੋਣਾ, ਤੇ ਉਹ ਲਾਜ਼ਮੀ ਫਾਈਟ ਕਰਦੇ ਨੇ। ਤੇ ਇੱਥੇ ਜੀ ਖਾਲਿਸਤਾਨ ਨੂੰ ਲੈ ਕੇ, ਖਾਲਸਾ ਰਾਜ ਨੂੰ ਲੈ ਕੇ ਜਿਹੜੀਆਂ ਉਮੀਦਾਂ ਨੇ ਉਹ ਵੱਧਦੀਆਂ ਜਾਂਦੀਆਂ ਪਈਆਂ ਨੇ। ਤੇ ਹੁਣ ਜਿਹੜਾ ਰੈਫਰੈਂਡਮ ਹੋਣ ਚੱਲਾ ਹੈ, ਉਹਦੇ ਹਵਾਲੇ ਤੋਂ ਵੀ ਨਾਲ ਇਹਨਾਂ ਨੇ ਕਿਹਾ ਕਿ ਬਹੁਤ ਸਾਰੇ ਲੋਕ ਇਹ ਗੱਲ ਕਰਦੇ ਨੇ ਕਿ ਉੱਥੇ ਸਿੱਖਾਂ ਦੀ ਤਾਦਾਦ ਘੱਟ ਜਾਏਗੀ ਪੰਜਾਬ ਦੇ ਵਿੱਚ, ਤੇ ਇਹ ਤੇ ਉਹ, ਤੇ ਨਾਲ ਕੁਝ ਲੋਕ ਕਹਿੰਦੇ ਨੇ ਤੇ ਉੱਥੇ ਹਿੰਦੂਆਂ ਦੀ ਪਰਸੈਂਟੇਜ ਬਹੁਤੀ ਹੈ ਤੇ ਸਿੱਖਾਂ ਦੀ ਘੱਟ ਹੈ। ਤੇ ਇਹੋ ਜਿਹੀਆਂ ਗੱਲਾਂ ਜਿਹੜੀਆਂ ਨੇ ਬਿਲਕੁਲ ਵੀ ਕਦੇ ਵੀ ਸੱਚ ਸਾਬਤ ਨਹੀਂ ਹੋਣਗੀਆਂ। ਇਹ ਮੋਦੀ ਦੀ ਗਲਤ ਫਹਿਮੀ ਹੈ ਕਿ ਸਿੱਖਾਂ ਦੀ ਤਾਦਾਦ ਘੱਟ ਜਾਏਗੀ ਤੇ ਕੁਝ ਵੀ ਇਹੋ ਜਿਹਾ ਰੈਫਰੈਂਡਮ ਹੁੰਦਾ ਹੈ ਤੇ ਸਿੱਖ ਤੁਹਾਨੂੰ ਨਜ਼ਰ ਨਹੀਂ ਆਉਣਗੇ। ਇਹ ਸਿਰਫ ਔਰ ਸਿਰਫ ਮੋਦੀ ਦੀ ਗਲਤ ਫਹਿਮੀ ਹੈ। ਇੱਥੇ ਮੋਦੀ ਨੂੰ ਵੱਡੀ ਧਮਕੀ ਲਾ ਦਿੱਤੀ ਗਈ ਹੈ ਖਾਲਿਸਤਾਨ ਦੀ, ਖਾਲਸਾ ਰਾਜ ਦੀ, ਤੇ ਸਿੱਖ ਕਿਸ ਤਰ੍ਹਾਂ ਇੰਡੀਆ ਤੇ ਦਿੱਲੀ ਤੇ ਆਪਣਾ ਖਾਲਿਸਤਾਨ ਦਾ ਝੰਡਾ ਲਾਣਗੇ, ਆਪਣਾ ਝੰਡਾ ਸਜਾਣਗੇ, ਇਹਦੀ ਵਾਰਨਿੰਗ ਬਕਾਇਦਾ ਮੋਦੀ ਨੂੰ ਪਹੁੰਚਾ ਦਿੱਤੀ ਗਈ ਹੈ। ਤੁਸੀਂ ਕੀ ਕਹੋਗੇ ਇਹਦੇ ਬਾਰੇ ਵਿੱਚ? ਤੁਹਾਡਾ ਕੀ ਕਹਿਣਾ? ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ, ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਇੱਕ ਵਾਰੀ ਸ਼ੇਅਰ ਲਾਜ਼ਮੀ ਕਰਨਾ।